ਸ਼੍ਰੀ amritsar ਪਹੁੰਚਣ ਤੋਂ ਬਾਅਦ ਅੱਜ Tarun Chugh ਜੋ ਨੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰਨਗੇ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ Tarun Chugh ਜੋ ਨੇ ਇੱਥੇ ਪਹੁੰਚ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਅੱਜ ਕੀ ਕਹਿਣਾ ਹੈ, ਇਸ ਮੀਟਿੰਗ ਨੂੰ ਲੈ ਕੇ ਕੀ ਕਹਿਣਾ ਹੈਗਾ। ਤਾਂ
ਹੁਣ ਤੇ ਆਪ ਭ੍ਰਸ਼ਟਾਚਾਰ 'ਚ ਫਸ ਚੁੱਕੇ, ਇੰਨਾ ਮੋਹ ਹੈ, ਲਾਲਚ ਹੈ ਸੱਤਾ ਦਾ ਕਿ ਜੇਲ੍ਹ 'ਚ ਵੀ ਸੀਐਮ ਬਣੇ ਰਹਿਣਾ ਚਾਹੁੰਦੇ। ਜੇਲ੍ਹ 'ਚ ਵੀ ਕਹਿੰਦੇ ਰੈੱਡ ਕਾਰਪੇਟ ਵਿਛਾ ਦਿਓ, ਮਹਿਲ ਲਿਆਉਣਾ ਚਾਹੀਦਾ ਮੇਰਾ ਜੇਲ੍ਹ 'ਚ। ਬੁਰੇ ਹਾਲ। ਆ ਜਾਓ, ਅੰਦਰ ਆ ਜਾਓ। ਹਾਈ ਕੋਰਟ ਨੇ ਸਪਸ਼ਟ ਕਿਹਾ ਕਿ Aam Aadmi Party as a president Arvind Kejriwal ਔਰ ਐਜ਼ ਏ ਚੀਫ ਮਿਨਿਸਟਰ ਦੋਨੋਂ ਕਰਪਟ ਨੇ। ਪ੍ਰੋਗਰਾਮ ਕਰੋ ਨਾ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਭਾਰੀ ਉਤਸ਼ਾਹ ਜੋ ਅੱਜ ਵਰਕਰਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਤਾਂ Tarun Chugh ਅੱਜ ਵਿਸ਼ੇਸ਼ ਤੌਰ ਦੇ ਉੱਤੇ ਸ਼੍ਰੀ amritsar ਸਾਹਿਬ ਵਿਖੇ ਪਹੁੰਚੇ ਨੇ, ਤਾਂ ਆਪਣੇ ਵਰਕਰਾਂ ਨਾਲ ਮੀਟਿੰਗ ਕਰਨਗੇ। ਤਾਂ ਉਸ ਤੋਂ ਬਾਅਦ ਵੱਖ-ਵੱਖ ਮੰਡਲ ਦੇ ਪ੍ਰਧਾਨ ਜੋ ਹੈਗੇ ਨੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਇੱਕ ਵੱਡੀ ਰਣਨੀਤੀ 2024 ਲੋਕ ਸਭਾ ਚੋਣਾਂ ਨੂੰ ਲੈ ਕੇ ਉਹ ਅੱਜ ਜੋ ਤੈਅ ਕਰਨਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਕਿਸ਼ਨ ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।
ਸਾਡੇ ਹਰਮਨ ਪਿਆਰੇ ਨੇਤਾ, ਸਾਡੇ ਵੱਡੇ ਭਰਾ, ਪਰ ਇੱਕ ਗੱਲ ਹੈ, ਸਾਰਿਆਂ ਦੀ ਬੱਲੇ ਬੱਲੇ, ਇੱਕ ਗੱਲ ਜ਼ਰੂਰ ਹੈ, ਇਹਦੇ ਨਾਲ ਨਾਲ ਸਾਨੂੰ ਇਹ ਵੀ ਦੇਖਣਾ ਪਏਗਾ ਕਿ ਸਾਡੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ, ਕਿਉਂਕਿ ਇਹ ਜ਼ਿੰਮੇਵਾਰੀ ਜਿੱਥੇ ਲੜੇ ਭਾਵੇਂ ਡਾਕਟਰ ਰਾਮ ਚਾਵਲਾ ਤੇ ਜਿਨ੍ਹਾਂ ਦੀ ਇਹ ਰਿਪਰੈਜ਼ੈਂਟੇਸ਼ਨ ਰਹੀ ਹੈ Tarun Chugh ਜੀ ਦੀ, ਸਾਡੇ ਵੱਡੇ ਭਰਾ ਦੀ ਵੀ ਉਨੀ ਸ਼ਾਨ ਬਣ ਕੇ ਇਹਨਾਂ ਦੀ ਸ਼ਾਨ ਵਾਸਤੇ ਜਿਤਾਉਣਾ ਹੈ ਤੇ ਇਹਨਾਂ ਦੀ ਸ਼ਾਨ ਵਾਸਤੇ ਜਿਤਾਉਣਾ, ਤੁਹਾਡੀ ਸਾਰਿਆਂ ਦੀ ਸ਼ਾਨ ਵਾਸਤੇ ਜਿਤਾਉਣਾ ਹੈ। ਮੈਂ ਜ਼ਿਆਦਾ ਲੰਮਾ ਨਹੀਂ ਬੋਲਣਾ। ਚੁੱਘ ਸਾਹਿਬ ਅੱਜ ਆਏ ਨੇ, ਇਸੇ ਮਕਸਦ ਵਾਸਤੇ ਆਏ ਨੇ, ਪਰ ਇਹ ਮਕਸਦ ਛੋਟਾ ਨਹੀਂ ਜੇ। ਇਹ ਇਸ ਹਲਕੇ ਦੀ ਕਰੀਮ ਹੋ, ਇਸ ਮੰਡਲ ਦੀ ਕਰੀਮ ਹੋ, ਉਚੇਚੇ ਤੌਰ ਤੇ ਇੱਥੇ ਆਏ ਆ। ਆਪਾਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਤੁਹਾਡਾ ਸਿਰ ਗਰਵ ਨਾਲ ਉੱਚਾ।
उबलते हुए खून की रवानी है मोदी, उबलते हुए खून की रवानी है मोदी। हिंदुस्तान के ਬਹੁਤ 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 ਸਵਾਗਤ ਕਰਦੇ ਹਾਂ। ਪਹਿਲੇ ਤਾਂ ਮੈਂ ਧੰਨਵਾਦ ਕਰਦਾ ਹਾਂ ਮੇਰੇ ਰਾਜਨੀਤਿਕ ਗੁਰੂ, ਬੌਸ, ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਮਹਾਮੰਤਰੀ ਸ਼੍ਰੀ Tarun Chugh ਜੀ ਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਵੀ ਅੱਜ ਚਾਰ ਬੈਠਕਾਂ ਕੇਂਦਰੀ ਹਲਕੇ ਦੀਆਂ ਰੱਖੀਆਂ। ਔਰ ਭਾਜੀ ਤਰੁਣ ਜੀ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ, ਮੇਰੀ ਗੱਲ ਸੁਣ ਲਓ, ਜਿੰਨੇ ਕਾਰਜਕਰਤਾ ਇਹਨੇ ਖੜੇ ਨੇ ਨਾ, ਬੈਠੇ ਨੇ, ਉਹਨੇ ਬਾਹਰ ਖੜੇ ਹੋਏ ਸੀ ਤੇ ਉਹ ਇੱਥੇ ਹੀ ਨੇ ਸਾਰੇ ਇਹਨਾਂ ਦੇ।
ਹਾਲਾਂ ਉਮਰ 'ਚ ਮੇਰੇ ਤੋਂ ਛੋਟੇ ਆ, ਲੇਕਿਨ ਬਤੌਰ ਕਾਰਜਕਰਤਾ ਪਾਰਟੀ ਦੇ ਮੈਂ ਸਬਕ ਸਿੱਖਿਆ ਸੀ ਔਰ ਉਸੇ ਸਬਕ ਨੂੰ ਕਰਦਿਆਂ ਹੋਇਆ ਇਸ ਪਾਰਟੀ ਦੇ ਨਾਲ ਖੜੇ ਆ ਔਰ ਕਿ ਤੀਸਰੀ ਵਾਰ ਨਰਿੰਦਰ ਮੋਦੀ ਦੀ ਸਰਕਾਰ ਬਣੇ, ਉਹਦੇ 'ਚ amritsar ਦਾ ਆਪਣਾ ਹਿੱਸਾ ਪਾਈਏ ਔਰ ਖਾਸ ਤੌਰ ਤੇ ਇਸ ਵਿਧਾਨ ਸਭਾ ਨੂੰ ਜਿਹਨੂੰ ਡਾਕਟਰ ਰਾਮ ਚਾਵਲਾ।